कहता है कि आसमान में छेद नहीं होता, एक पत्थर तो नीयत से उछालो यार। ਅਸਮਾਨ 'ਚ ਛੇਦ ਕਰ ਦਿੰਦੇ ਆ ਮਿਹਨਤੀ ਲੋਕ। ਪੁਰਾਣੀ ਦੁਨੀਆ ਨੂੰ ਢਾਹ ਕੇ ਨਵੀਂ ਦੁਨੀਆ ਵਸਾਉਣ ਦੀ ਸਮਰੱਥਾ ਰੱਖਦੇ ਨੇ ਹਿੰਮਤੀ ਲੋਕ।
ਪ੍ਰੋਮਿਸ ਕੀਤਾ ਮੇਰੇ ਨਾਲ ਕਿ ਆਪਾਂ ਆਪਣੀ ਮਿਹਨਤ ਦੇ ਨਾਲ
ਜ਼ਿੰਦਗੀ ਨੂੰ ਤੁਹਾਡੀ ਪੱਧਰ ਤੇ ਆ ਕੇ, ਤੁਹਾਡੇ ਲੈਵਲ ਤੇ ਆ ਕੇ ਤੇ ਸੱਚਾਈ ਬਿਆਨ ਕੀਤੀ ਆ ਕਿ ਕਿਹੜੀ ਸਾਡੇ ਦੇ ਬੱਚਿਆਂ ਦੇ ਵਿੱਚ ਉਹ ਤਾਕਤ ਨਹੀਂ ਹੈਗੀ ਜਾਂ ਕਿਹੜੀ ਗੱਲ ਆ ਜਿਹੜੀ ਸਾਡੇ ਬੱਚੇ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਮਿਹਨਤ ਕਰ ਸਕਦੇ ਹੋ, ਕੰਸੰਟਰੇਸ਼ਨ ਨਾਲ ਪੜ੍ਹ ਸਕਦੇ ਹੋ, ਸਿਟਿੰਗ ਸਿਟਿੰਗ ਤੁਹਾਡੀ ਹੈ, ਬਹਿ ਸਕਦੇ ਹੋ। ਸਿਰਫ ਲੋੜ ਕੀ ਆ, ਜਿਵੇਂ ਉਹਨਾਂ ਨੇ ਦੱਸਿਆ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਥਾਂ ਤੇ ਕੰਸੰਟਰੇਟ ਕਰਨਾ ਕਿ।
ਸਾਡੇ ਵਿੱਚ ਜ਼ਿਲ੍ਹਾ ਸੁਧਾਰ ਕਮੇਟੀ ਦੇ ਮੁਖੀ ਸ੍ਰੀ ਸੁਰਿੰਦਰ ਕੁਮਾਰ ਜੀ ਪਹੁੰਚੇ ਨੇ ਝਾਮਕੇ ਸਕੂਲ ਤੋਂ, ਉਹਨਾਂ ਦੇ ਟੀਮ ਮੈਂਬਰ, ਤੇ ਜਿਹੜੀਆਂ ਉਹਨਾਂ ਨੇ ਅੱਜ ਗੱਲਾਂ ਕੀਤੀਆਂ, ਇੱਕ ਤਿੰਨ ਘੰਟੇ ਦੀ ਜਿਹੜੀ ਪਿਕਚਰ ਨਾਲ ਤੁਲਨਾ ਕਰਕੇ ਵਾਕਈ ਬੜੀ ਲਾਹੇਵੰਦ ਆ ਕਿ ਜੇ ਅਸੀਂ ਤਿੰਨ ਘੰਟੇ ਬੈਠ ਸਕਦੇ ਆ, ਪਿਕਚਰ ਵੇਖ ਸਕਦੇ ਆ, ਇੱਕ ਥਾਂ ਤੇ ਇਕਾਗਰਚਿੱਤ ਹੋ ਸਕਦੇ ਆ, ਤੇ ਫਿਰ ਪੜ੍ਹਾਈ ਵੀ ਹੋ ਸਕਦੀ ਹੈ। ਸੋ ਮੈਂ ਤੁਹਾਨੂੰ ਰੋਜ਼ ਰੋਜ਼ਾਨਾ ਇੱਥੋਂ ਦਿਲੀ ਜਿਹੜੀ ਆਪਣੀ ਕਰਦਾ ਵਾਂ ਬੇਨਤੀ ਵੀ, ਅਪੀਲ ਵੀ ਕਿ ਆਪਾਂ ਸਫਲ ਹੋਣਾ ਵਾ। ਮੈਂ ਅੱਜ ਹੀ ਸਵੇਰੇ ਕਿਹਾ ਜੀ ਕਿ ਅਕਸਰ ਲੋਕ ਕਹਿੰਦੇ ਸੀ ਕਿ ਜੇ ਅਸੀਂ ਬਲਦ ਨੂੰ ਸਿੰਗਾਂ ਤੋਂ ਫੜ ਕੇ ਨਹੀਂ ਨਾ ਡੇਗ ਸਕਦੇ ਤੇ ਪੂਛ ਤੋਂ ਫੜ ਕੇ ਨਹੀਂ ਡੇਗ ਸਕਦੇ। ਪਰ ਮੈਂ ਸਵੇਰੇ ਪੁੱਛੋ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਦਮ ਹੋਵੇ ਨਾ ਤੇ ਪੂਛੋਂ ਫੜ ਕੇ ਪ੍ਰਣ ਵੀ ਕਰਾਇਆ ਤੁਹਾਨੂੰ ਕਿ ਇੱਕ ਇਸ ਤਰ੍ਹਾਂ ਦਾ ਮਤਲਬ ਆਪਣਾ ਕਿਰਦਾਰ ਨਿਭਾ ਕੇ ਜਾਈਏ। ਕਹਿੰਦੇ ਨਾ, ਜ਼ਿੰਦਗੀ में कुछ ऐसा किरदार निभा के जाओ कि पर्दा गिरने के बाद भी ਤਾਲੀਆਂ ਵੱਜਦੀ ਰਹਿਣ ਤੇ ਲੋਕ ਯਾਦ ਕਰਨ ਕਿ ਆਹ ਕਲਾਸ ਆਈ ਸੀ ਦਸਵੀਂ ਜਾਂ ਬਾਰ੍ਹਵੀਂ ਆਈ ਸੀ, ਇਹ ਅਧਿਆਪਕ ਸਾਹਿਬਾਨ ਹੁੰਦੇ ਸੀ।
ਸਤਿਕਾਰਯੋਗ ਸਿੱਖਿਆ ਸਕੱਤਰ ਜੀ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਡੀਓ ਸਾਹਿਬ ਦਾ ਇੱਕ ਕਲੀਅਰ ਕੱਟ ਮੈਸੇਜ ਹੈਗਾ ਜੀ ਕਿ ਸੌ ਪਰਸੈਂਟ ਰਿਜ਼ਲਟ, ਔਰ ਉਹ ਵੀ ਆਪਣੀ ਮਿਹਨਤ ਦੇ ਨਾਲ ਬਿਨਾਂ ਨਕਲ ਤੋਂ। ਉਸੇ ਮਿਸ਼ਨ ਨੂੰ ਆਪਾਂ ਲੈ ਕੇ ਚੱਲੇ ਹੋਏ ਹਾਂ। ਹਰ ਸਕੂਲ ਦੇ ਵਿੱਚ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹਾਂ, ਟੀਚਰਸ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਸਾਡਾ ਜਿਹੜਾ ਬਿਨਾਂ ਨਕਲ ਤੋਂ ਆਪਾਂ ਸੌ ਪਰਸੈਂਟ ਜਿਹੜੇ ਰਿਜ਼ਲਟ ਦੇਣੇ ਆ। ਔਰ ਉਹ ਇਹ ਕੰਮ ਔਖਾ ਵੀ ਨਹੀਂ ਹੈਗਾ ਜੇ ਸਾਡੇ ਬੱਚੇ ਪੂਰੀ ਤਰ੍ਹਾਂ ਮਿਹਨਤ ਕਰਨ। ਚਾਲੀ ਦਿਨ ਅਜੇ ਤੱਕ ਸਾਡੇ ਕੋਲ ਪਏ ਆ, ਜੇ ਇੱਕ ਨੰਬਰ ਦਾ ਇੱਕ ਰੋਜ਼ ਨੰਬਰ ਵੀ ਆਏ ਰੋਜ਼ ਦਾ ਤਿਆਰ ਕਰਨ ਤਾਂ ਵੀ ਚਾਲੀ ਜਿਹੜੇ ਨੰਬਰ ਆ ਉਹ ਬੱਚੇ ਦੇ, ਹਰ ਬੱਚੇ ਦੇ ਆ ਸਕਦੇ ਆ। ਕੋਈ ਔਖਾ ਕੰਮ ਨਹੀਂ ਹੈਗਾ। ਟੀਚਰ ਸਾਹਿਬਾਨ ਸਾਡੀ ਪੂਰੀ ਮਿਹਨਤ ਕਰ ਰਹੇ ਆ ਤੇ ਉਮੀਦ ਹੈ ਕਿ ਆਪਾਂ ਸੌ ਪਰਸੈਂਟ ਰਿਜ਼ਲਟ ਜਿਹੜੇ ਆ ਉਹ ਲੈ ਕੇ ਆਵਾਂਗੇ ਤੇ ਇਸੇ ਮਿਸ਼ਨ ਨੂੰ ਆਪਾਂ ਕਾਮਯਾਬ ਬਣਾ ਰਹੇ ਜੀ ਸਕੂਲ ਸਕੂਲ ਦੇ ਵਿੱਚ ਜਾ ਕੇ।
ਤੇ ਟੀਚਰ ਵੀ ਬਹੁਤ ਕੋਆਪਰੇਟ ਕਰ ਰਹੇ ਆ ਔਰ ਬੱਚਿਆਂ ਦੇ ਵਿੱਚ ਵੀ ਕਾਫੀ ਜੋਸ਼ ਹੈਗਾ ਔਰ ਉਹ ਵੀ ਪੂਰੀ ਮਿਹਨਤ ਕਰ ਰਿਹਾ। ਔਰ ਇਹ ਪਹਿਲੀ ਵਾਰੀ ਇਤਿਹਾਸ ਮੈਨੂੰ ਲੱਗ ਰਿਹਾ ਵੈ ਕਿ ਹਰ ਗੁਰਦੁਆਰੇ 'ਚ ਵੀ ਸਵੇਰੇ ਅਨਾਉਂਸ ਕੀਤਾ ਜਾ ਰਿਹਾ ਕਿ ਬੱਚੋ ਉੱਠ ਕੇ ਪੜ੍ਹੋ, ਔਰ ਓਵਰ ਟਾਈਮ ਵੀ ਲੱਗ ਰਹੇ ਹੈ। ਸਵੇਰੇ ਆਪਾਂ ਜਾਂਦੇ ਹਾਂ ਤੇ ਦਸਵੀਂ ਕਲਾਸ ਦੇ ਵਿੱਚ, ਬਾਰ੍ਹਵੀਂ ਦੀ ਕਲਾਸ ਦੇ ਵਿੱਚ ਟੀਚਰ ਸਾਹਿਬਾਨ ਜਿਹੜੇ ਆ ਓਵਰ ਟਾਈਮ ਲੈ ਰਹੇ ਆ ਔਰ ਇਹ ਬਹੁਤ ਚੰਗਾ ਲੱਗ ਰਿਹਾ ਸਾਨੂੰ। ਇੱਕ ਨਵੀਂ ਲਹਿਰ ਜਿਹੜੀ ਆ ਉਹ ਚੱਲੀ ਹੈ ਔਰ ਇਸ ਲਹਿਰ ਦੇ ਨਾਲ ਬਹੁਤ ਜਿਹੜਾ ਫਾਇਦਾ ਸਾਡੇ ਬੱਚਿਆਂ ਨੂੰ ਹੋਏਗਾ, ਸਕੂਲ ਨੂੰ ਹੋਏਗਾ ਤੇ ਓਵਰਆਲ ਆਪਾਂ ਇਸ ਮਿਸ਼ਨ ਨੂੰ ਕਾਮਯਾਬ ਬਣਾਵਾਂਗੇ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਸੌ ਪਰਸੈਂਟ ਨਤੀਜੇ ਜਿਹੜੇ ਆਣਗੇ ਜੀ ਸਾਡੇ।
ਕਿੰਨੇ ਕੁ ਸਕੂਲਾਂ 'ਚ ਆਪਾਂ ਜਾ ਚੁੱਕੇ ਹਾਂ?
ਸਾਨੂੰ ਸੱਠ ਸਕੂਲਾਂ ਦਾ ਟਾਰਗੇਟ ਇਸ ਮਹੀਨੇ ਦੇ ਵਿੱਚ ਮਿਲਿਆ ਸੀ ਤੇ ਆਪਾਂ ਲਗਭਗ ਜਿਹੜੇ ਆ ਉਹ ਪੰਜਾਹ ਸਕੂਲ ਵਿਜ਼ਿਟ ਕਰ ਲਏ ਜੀ। ਦਸ ਕੇ ਸਕੂਲ ਸਾਡੇ ਹੋਰ ਰਹੇ ਆ, ਆਪਾਂ ਉਹ ਵੀ ਆਪਾਂ ਇੱਕ ਦੋ ਦਿਨ ਦੇ ਵਿੱਚ ਵਿਜ਼ਿਟ ਕਰ ਲੈਣੇ ਆ। ਤੇ ਉਹ ਉਹ ਸਕੂਲ ਸੀ ਜਿਹਦੇ ਵਿੱਚ ਚਾਲੀ ਪਰਸੈਂਟ ਤੇ ਘੱਟ ਵਾਲੇ ਬੱਚੇ ਸੀ, ਯਾਨੀ ਕਿ ਫੇਲ ਲੈਵਲ ਤੇ ਸੀ, ਤੇ ਉਹ ਵੀ ਆਪਾਂ ਕਾਫੀ ਬੱਚਿਆਂ ਦੇ ਵਿੱਚ ਉਤਸ਼ਾਹ ਹੈਗਾ ਕਿ ਉਹ ਬੱਚੇ ਪੂਰੀ ਮਿਹਨਤ ਕਰ ਰਹੇ ਹੋਣ ਔਰ ਆਪਾਂ ਇਸ ਰਿਜ਼ਲਟ ਦਾ ਜਿਹੜਾ ਨਤੀਜਾ ਹੈਗਾ ਉਹਨੂੰ ਆਪਾਂ ਪ੍ਰਾਪਤ ਕਰਾਂਗੇ।